ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਆਪਾਂ ਦਿਖਾਵਾਂਗੇ ਟੋਟਲ ਸੱਤ ਨਗ, ਦੋ ਦਿਖਾਵਾਂਗੇ ਮੱਝਾਂ ਚੰਗੇ ਦੁੱਧ ਵਾਲੇ ਗੱਭਣਾ ਤੇ ਪੰਜ ਦਿਖਾਵਾਂਗੇ ਬਹਿੜਾ। ਇੱਕ ਹੈਗਾ ਸੂਈ ਵੀ, ਬਾਕੀ ਹੈਗੇ ਚਾਰ ਗੱਭਣਾ। ਰੇਟ ਵੀਡੀਓ ਦੇ ਵਿੱਚ ਹੋਣਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਂ ਜੱਗਾ ਬਈ,
ਪਿੰਡ ਮਾਸੀਕੇ, ਜ਼ਿਲ੍ਹਾ ਆਪਣਾ ਪੈ ਗਿਆ ਬਰ- ਪਿੰਡ ਮੱਝੂਗੇ, ਜ਼ਿਲ੍ਹਾ ਪੈ ਗਿਆ ਬਰਨਾਲਾ, ਹਨਾ?
ਮੱਝੂ ਗਏ। ਹਾਂ,
ਸੋ ਭਦੌੜ ਦੇ ਕੋਲੇ ਪਿੰਡ ਆ ਗਿਆ ਮੇਰੇ, ਦੀਪਗੜ੍ਹ ਦੇ ਨਾਲ ਹੀ ਆ। ਤੇ ਨੰਬਰ ਬੋਲਿਓ ਵੀਰੇ ਆਪਣਾ।
ਨੜਿਨਵੇਂ ਇੱਕ ਪਚਵੰਜਾ
ਨੜਿਨਵੇਂ ਇੱਕ ਸੌ ਪਚਵੰਜਾ ਉੱਨੀ ਇੱਕ ਸਤਾਈ।
ਉੱਨੀ ਇੱਕ ਸਤਾਈ ਬਈ। ਹਾਂ ਹਾਂਜੀ ਹਾਂ, ਵਪਾਰ।
ਵਪਾਰ ਦਾ ਕੰਮ ਆਪਣਾ। ਪਹਿਲਾ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ ਆ,
ਇਹ ਸੂਈ ਵੀ ਆ ਬਈ, ਦੂਜੇ ਸੂਏ ਬੈ ਮਗਰ ਇਹਦੇ ਬੱਸੀ ਆ, ਬੱਸੀ ਆ।
ਇਹਦਾ ਆ ਬੈਠਾ ਨਾ, ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਜੀ ਅੱਜ ਅੱਠ ਨੌ ਦਿਨ।
ਠੀਕ ਹੈ, ਅੱਠ ਨੌ ਦਿਨ ਹੋ ਗਏ ਸੂਈ ਨੂੰ। ਹੁਣ ਚੋਣ ਵਾਲਾ ਦੁੱਧ ਕਿੰਨਾ
ਪੂਰਾ ਅਠਾਰਾਂ ਕਿਲੋ ਕੰਡੇ ਲਾ ਕੇ ਦੇਵਾਂਗੇ।
ਚਵਾ ਕੇ ਦੇ ਦਾਂਗੇ?
ਹਾਂ ਹਾਂ, ਚਵਾ ਕੇ।
ਹੁਣ ਟਾਈਮ ਦਸ ਵਜੇ ਆ, ਚਵਾਈ ਨੂੰ ਟਾਈਮ ਤਿੰਨ ਘੰਟੇ ਹੋਏ ਲੱਗਦਾ ਫਿਰ, ਹਨਾ?
ਹਾਂ, ਛੇ ਵਜੇ ਚੋਈਆਂ ਜੀ ਸਵਾ।
ਠੀਕ ਹੈ, ਅਠਾਰਾਂ ਲੀਟਰ ਕੰਡੇ ਮਿਣ ਕੇ ਲੈ ਜੇ ਬੰਦਾ, ਨੌ ਲੀਟਰ ਟਾਈਮ ਦਾ।
ਹਾਂ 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 ਜੀ ਹਾਂ।
ਰੇਟ ਕੀ ਰਹੂ ਇਹਦਾ?
ਰੇਟ ਇਹਦਾ ਪਝੱਤਰ ਹਜ਼ਾਰ ਰੁਪਏ ਲਾਉਣਾ।
ਮਾਨਤਾਨ ਹੋ ਜਾਊਗਾ ਤੋਰ ਦੀ ਵਾਰ ਨੂੰ।
ਹਾਂ, ਮਾਨਤਾ ਨੂੰ।
ਸੋ ਵੀਰੋ ਰੇਟ ਪਚੱਤਰ ਹਜ਼ਾਰ ਆ। ਜਿਹੜੇ ਵੀਰ ਕਹਿੰਦੇ ਵੀ ਚੋ ਕੇ ਦੁੱਧ ਲੈਣਾ, ਚਵਾ ਕੇ ਤੁਹਾਨੂੰ ਦੁੱਧ ਮਿਲੂਗਾ ਇੱਥੋਂ। ਸੌਦਾ ਕਰ ਲਿਓ, ਦੋ ਟਾਈਮ ਚੋ ਲਿਓ, ਤਸੱਲੀ ਕਰ ਲਿਓ। ਤੇ ਨਿਆਣਾ ਵਗੈਰਾ ਓਕੇ ਸਭ ਕੁ ਪਾਉਂਦੀ ਆ।
ਹਾਂ ਹਾਂ, ਪੂਰਾ
ਬਾਕੀ ਮਗਰ ਵੀ ਬੱਚੀ ਆ ਗਈ ਫੀਮੇਲ ਦੇ, ਹਨਾ?
ਬੱਸੀ ਹੈ ਜੀ।
ਸੋ ਫੇਸ ਕੁਆਲਿਟੀ, ਕੱਦ ਕਾਠ ਦੀ ਗੱਲ ਕਰੀਏ, ਓਕੇ ਆ ਸਾਰੇ ਪਾਸਿਓਂ, ਕਿਸੇ ਪਾਸਿਓਂ ਲਿੱਸੀ ਨਾਮੀ ਨਹੀਂ, ਜਿੰਦ ਜਾਨ। ਤੇ ਰੇਟ ਬਾਕੀ ਮੇਨ ਗੱਲ ਪਚੱਤਰ ਹਜ਼ਾਰ ਇਹਨੂੰ ਸੂਟ ਕਰਦਾ ਹੈਗਾ। ਥਣ ਸੋਹਣਾ, ਹੱਥੀ ਚਵਾਈ ਵਾਲਾ, ਚਾਹੇ ਬੇਸ਼ੱਕ ਆਪਾਂ ਮਸ਼ੀਨੀ ਚਵਾਈ ਕਰ ਲਈਏ ਚਾਹੇ ਹੱਥੀ, ਦੋਨੇ ਟਾਈਪ ਦੇ ਇਹਦੇ ਬੈਠ ਤੇ ਲੱਗਿਆ ਵਾ ਥਣ। ਸਾਫ ਸੁਥਰੇ ਲੇਵੇ ਦੀ ਆ ਤੇ ਲੇਵਾ ਜਮਾ ਝਾੜ ਦਿੰਦੀ ਆ, ਹਨਾ?
ਹਾਂ, ਬਣਦੀ ਵਧੀਆ।
ਅੱਗੇ ਬਾਈ ਜੀ ਦੋ ਨੰਬਰ ਬੈਠ ਦੇਖੀ ਆ ਜਿਹੜੀ ਆਪਾਂ,
ਇਹ ਦੂਜਾ ਸੂਆ ਜੀ।
ਕੈ ਦਿਨ ਲੈ ਜੂਗੀ ਅਜੇ?
ਇਹ ਦਸ ਦਿਨ ਲਈ ਜੀ। ਪਲੂਨ ਦਾ ਦੁੱਧ ਛੱਬੀ ਕਿਲੋ ਦਿੱਤਾ ਹੋਇਆ।
ਦਸ ਦਿਨ ਸੂਣ ਚ ਬਾਕੀ। ਐਤਕੀ ਅੰਦਾਜ਼ਾ ਜਾ
ਤੀਹ ਪਾਰ ਕਰੂਗੀ ਵੀ, ਪੱਚੀ ਮੰਨ ਕੇ ਲੈ ਲਈ।
ਪੱਚੀ ਮੰਨ ਕੇ ਲੈ ਲੇ ਬੇਸ਼ੱਕ ਬੰਦਾ।
ਹਾਂ,
ਰੇਟ ਰੇਟ ਇਹਦਾ ਕੀ ਰਹੂਗਾ?
ਇਹਦਾ ਪਚਾਨਵੇਂ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜਾਊਗਾ ਜੀ?
ਹਾਂ, ਮਾਨਤਾ ਨੂੰ।
ਤੋਰ ਦੇ ਬਾਈ ਜੀ ਬਾਹਰ ਨੂੰ।
ਚਾਰ ਦੰਦ ਹੈ ਮੂੰਹ ਤੋਂ ਜੀ,
ਠੀਕ ਹੈ, ਦੂਜਾ ਸੂਆ ਸੂੰਦੀ ਪਈ ਆ, ਪੱਚੀ ਦੀ ਐਵਰੇਜ ਮੰਨ ਕੇ ਲੈ ਜੇ। ਰੇਟ ਪਚਾਨਵੇਂ ਹਜ਼ਾਰ, ਮੂੰਹ ਮੱਥਾ, ਜਿੰਦ ਜਾਨ, ਫੇਸ ਕੁਆਲਿਟੀ ਓਕੇ ਆ। ਸੋ ਦੇਖੋ ਥੱਲੇ ਮਿਲਕ ਵੇਨ ਵਗੈਰਾ, ਸਾਫ ਸੁਥਰੀ ਫਿਟਿੰਗ ਵਾਲਾ ਲੇਵਾ ਜਮਾ ਮੇਨ ਗੱਲ। ਤੇ ਰੇਟ ਆਪਾਂ ਵੀਡੀਓ ਦੇ ਵਿੱਚ ਹੀ ਕਰਾ ਦੇ, ਜਿਹੜੇ ਵੀਰ ਦੇ ਸਮਝ ਆਊ ਆਪਦੇ ਅਕੋਰਡਿੰਗ ਵੀ ਆਪਾਂ ਐਡਾ ਕੁ ਆਪਣਾ ਬਜਟ ਆ, ਉਸ ਹਿਸਾਬ ਦਾ ਪਸ਼ੂ ਤੁਸੀਂ ਕਾਲ ਕਰ ਸਕਦੇ ਹੋ। ਬਹੁਤ ਵੀਰ ਲਾਂਭੇ ਦਿੰਦੇ ਕਿ ਰੇਟ ਨਹੀਂ ਵਿੱਚ ਹੁੰਦਾ, ਤਾਂ ਆਪਾਂ ਤਾਂ ਬਹੁਤ ਕੋਸ਼ਿਸ਼ ਕਰੀਏ, ਕਈ ਵਾਰ ਵੀਰਾਂ ਡੋਡੀ ਸੋਚ ਹੁੰਦੀ, ਕੋਈ ਨਹੀਂ ਕਰਦਾ।
ਚਾਰ ਦੰਦ ਹੈ ਜੀ ਮੂੰਹ ਤੋਂ।
ਠੀਕ ਹੈ, ਚਾਰ ਦਾ ਫਿਰ ਖੀਰੀ ਸੂਈ ਨੇ ਪਿਛਲੇ ਸਾਲ ਦਾ,
ਹਾਂ, ਖੀਰੀ ਸੂਈ ਪਹਿਲਾਂ ਮੈਂ।
ਦੰਦ ਬਾਅਦ ਚ ਤੋੜਿਆ ਸੂ ਗਏ ਨੇ, ਹਨਾ?
ਹਾਂ ਹਾਂ,
ਸੋ ਇਹਦੀ ਕੀਮਤ ਪਚਾਨਵੇਂ ਹਜ਼ਾਰ ਰੁਪਈਆ।
ਪਹਿਲਣ ਵੱਛੀ ਹੈ ਜੀ।
ਅੱਗੇ ਤਿੰਨ ਨੰਬਰ ਬੱਚੀ ਭਲੂਣ ਦੇਖੀ ਜਾਂਦੇ ਆ,
ਇਹ ਦੋ ਦੰਦ ਹਲੇ ਕੱਢੀ ਹੈ ਜੀ।
ਦੋ ਦੰਦ, ਲੇਵਾ ਗੁਲਾਬੀ ਗੁਲਾਬੀ ਪਿਆ ਜਾਵਾ, ਹਨਾ?
ਹਾਂ, ਹਲੇ ਪੰਦਰਾਂ ਦਿਨ ਪਏ ਜੀ।
ਪੰਦਰਾਂ ਦਿਨ ਬਾਕੀ। ਕਿੰਨਾ ਕੁ ਦੁੱਧ ਪਾ ਦੂ ਵੀਰ ਮੇਰੇ?
ਇਹ ਪਾ ਦੂ ਬਈ ਅਠਾਈ ਉਨੱਤੀ ਕਿਲੋ।
ਇਹਦਾ ਭਾਅ ਕੀ ਰੱਖਿਆ?
ਇਹਦਾ?
ਇਹਦਾ ਭਾਅ ਜੀ ਇੱਕ ਜਮਾ ਲੈਣ ਦੇਣ ਇੱਕ ਲੱਖ ਦਸ ਹਜ਼ਾਰ ਰੁਪਏ ਦੇਣੀ।
ਸੋ ਤਿੰਨ ਨੰਬਰ ਦੋਂਦੀ ਵੱਛੀ ਇੱਕ ਲੱਖ ਦਸ ਹਜ਼ਾਰ ਰੁਪਏ ਦੀ, ਮੂੰਹ ਮੱਥਾ ਜਿੰਦ ਜਾਨ ਬਰੀਡ ਕੁਆਲਿਟੀ ਓਕੇ ਆ। ਸੋ ਦੇਖੋ ਥੱਲੇ ਸਾਫ ਸੁਥਰਾ ਲੇਵਾ, ਕੱਦ ਕਾਠ ਵੀ ਹੈ ਚੰਗਾ ਤੇ ਜਿੰਦ ਜਾਨ ਬਹੁਤ ਆ। ਮੇਨ ਗੱਲ ਦੋਂਦੀ ਆ ਜਮਾਂ, ਕਿਉਂਕਿ ਇਹਨਾਂ ਦਾ ਮੁੱਲ ਬਲੱਡ ਲਾਈਨ ਦੇ ਵਿੱਚ ਹਿਸਾਬ ਨਾਲ ਪੈਂਦਾ ਵੀ ਬਲੱਡ ਦੇ ਵਿੱਚ ਆ, ਦੰਦਾਂ 'ਚ ਵੈਲਿਊ ਪੈਂਦੀ ਇਹਨਾਂ ਦੀ। ਸੋ ਦੇਖੋ ਰੇਟ
ਬਾਕੀ ਫਾਰਮ ਨਹੀਂ ਆਈ, ਖੁੱਲੀਆਂ ਖਾਲੀਆਂ ਕਰਦੀਆਂ ਰਹਿਣ ਦੋ।
ਮੋਹਰੀ ਦੇ ਅਕਲ ਕਣ ਕਰਦੀ ਹਨਾ। ਅੱਗੇ ਚਾਰ ਨੰਬਰ, ਇਹ ਕੱਚੀ ਹੈਗੀ,
ਹਾਂ, ਇਹਦਾ ਮਹੀਨਾ ਰਹਿੰਦਾ ਜੀ।
ਚਲੋ ਕੋਈ ਗੱਲ ਨਹੀਂ। ਤੇ ਅੱਗੇ ਪੰਜਵੇਂ ਨੰਬਰ ਤੇ ਆ ਗਈ ਵੱਡੀ ਵੈੜ,
ਇਹ ਖੀਰੀ ਹੈ ਜੀ। ਹਾਂ ਜੀ, ਇਹ ਦੂਜਾ ਸੂਆ ਜੀ।
ਵੱਡੀ ਬੁੱਢੀ ਬਹੁਤ ਆ ਸਾਇਜ਼ ਸੂਜ।
ਹਾਂ, ਪੰਤਾਲੀ ਕਿਲੋ ਦੁੱਧ ਦਿੱਤਾ ਜੀ ਪਹਿਲਾਂ ਵੀ।
ਪਲੂਣ ਦਾ ਦੁੱਧ ਦਿੱਤਾ ਪੰਤਾਲੀ ਕਿਲੋ। ਅੱਜ ਦਿਨ ਕਿੰਨੇ ਕੁ ਬਾਕੀ ਇਹਦੇ?
ਦੇਣੇ ਤੇ ਦਸ ਰਹਿੰਦੇ ਹੁਣ, ਨੌ ਮਹੀਨੇ।
ਦਸ ਦਿਨ ਬਾਕੀ ਤੇ ਨਾੜਾਂ ਨੂੜਾਂ ਦੇ ਪਾਸੇ ਓਕੇ ਆ ਜਾਵਾਂ ਹਨਾ।
ਹਾਂ, ਨੌ ਮਹੀਨੇ ਪੂਰੇ ਹੋਣ ਚ ਰਹਿੰਦੇ ਜੀ।
ਕਿੰਨੇ ਦਿਨ ਦੱਸਿਆ?
ਦਸ ਦਿਨ ਪਏ ਆ ਜੀ।
ਦਸ ਦਿਨ ਬਾਕੀ, ਸਾਇਜ਼ ਸੂਜ ਫੁੱਲ ਪਲੀ ਵੀ ਆ ਜਮਾ ਹਨਾ, ਫਾਰਮ 'ਚ ਤਿਆਰ ਹੋ ਕੇ ਆਈ ਆ ਜਮਾ।
ਹਾਂ, ਲੇਵਾ ਬਹੁਤ, ਆਰਡਰ ਕੁਆਲਿਟੀ ਬਹੁਤ ਚੰਗੀ ਹੈ ਜੀ।
ਠੀਕ ਹੈ, ਐਤਕੀ ਕੀ ਦੁੱਧ ਵਾਲੀ ਐਵਰੇਜ ਰਹੂ ਇਹਦੀ?
ਪੰਜਾਹ ਤੋਂ ਪਾਰ ਹੀ ਦੇਊਗੀ।
ਇਹਦੇ ਆਪਾਂ ਰੇਟ ਦੀ ਗੱਲ, ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ ਹੁਣ।
ਤੋਰ ਦੀ ਬਾਹਰ ਨੇ ਉਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ ਬੈੜ ਦਾ, ਚੰਗਾ ਸਾਫ ਸੁਥਰਾ ਫੁੱਲ ਵਾਡੀ ਬਣਤਰ ਆ। ਦੁੱਧ ਐਤਕੀ ਅੰਦਾਜ਼ਾ ਲਾ ਸਕਦੇ ਹੋ ਪੰਜਾਹ ਕਿਲੋ ਵਾਲਾ, ਨਾੜਾਂ ਨੂੜਾਂ ਨਾਲ ਤਾਂ ਚਾਰੇ ਪਾਸੇ ਓਕੇ ਆ ਜਮਾਂ। ਤੇ ਪੰਜਾਹ ਕਿਲੋ ਦੁੱਧ ਹਕੀਕਤ ਨੇ ਪਾਉਣਾ ਪਿਆ, ਕਿਉਂਕਿ ਸਾਈਜ਼ ਵਗੈਰਾ ਬਿਊਟੀ ਵਗੈਰਾ ਬੈੜ ਦੇ ਉੱਪਰ ਓਕੇ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂ ਕਿਉਂਕਿ ਵੱਡਾ ਕੀਮਤ ਆ ਗਈ ਵਿੱਚ। ਚਲੋ ਕਈ ਵਾਰ ਇਹ ਮੰਨ ਕੇ ਚਲੋ ਵੈਸੇ ਆਧਾਰ ਸੁਧਾਰ ਸੌ ਗੱਲਾਂ ਬਾਤਾਂ ਹੁੰਦੀਆਂ ਹੈਗੀਆਂ। ਜਿੰਦ ਜਾਨ ਪੂਰੀ ਓਕੇ ਆ, ਦੁੱਧ ਪੰਜਾਹ ਕਿਲੋ ਪਾਊਗੀ, ਸਾਈਜ਼ ਵਗੈਰਾ ਪੂਰਾ ਫੁੱਲ ਆ ਇਹਦੇ ਵਿੱਚ। ਤੇ ਅੱਗੇ ਵੀਰ ਆਪਾਂ ਮੱਝ ਦੇਖੀਏ ਨਾ ਝੋਟੀ, ਕਿਹੜਾ ਸੂਆ ਸੂਰੀ ਇਹ?
ਦੂਜੇ ਸੂਏ ਸੂਈ।
ਦੂਜੇ ਸੂਏ। ਇਹ ਕਿੰਨੇ ਟਾਈਮ ਤੋਂ ਆਪਣੇ ਕੋਲੇ?
ਇਹ ਆਪਣੀ ਘਰ ਦੀ ਹੈ ਵੀ।
ਘਰ ਦੀ ਇਹਦਾ ਕੱਟਾ ਹੀ ਮੈਂ ਹੀ ਲੈ ਕੇ ਸੀ, ਉਹੀ ਆ ਗਈ ਹਨਾ ਇਹ।
ਹਾਂ, ਕੱਟਾ ਭੁੱਲ ਗਿਆ ਜੀ।
ਠੀਕ ਹੈ, ਤੇ ਹੁਣ ਇਹਦੇ ਦਿਨ ਕਿਆ ਕਰੇਗੇ ਸੂਣ ਦੇ ਅੱਜ?
ਇਹਦੇ ਦਿਨ ਤਾਂ ਪੂਰੇ ਹੋਣ ਚ ਪੰਜ ਦਿਨ ਅੱਜ, ਬਾਕੀ ਇਹ ਉੱਤੇ ਲੈ ਜਾਂਦੀ ਹੋਈ।
ਠੀਕ ਹੈ, ਪੰਜ ਚਾਰ ਦਿਨ ਉੱਤੇ ਲੈ ਜਾਂਦੀ ਹੈ।
ਹਾਂ ਹਾਂ, ਹਫ਼ਤਾ ਹੀ ਲੈ ਜਾਂਦੀ।
ਕਿੰਨਾ ਦੁੱਧ ਚੋਇਆ ਪਹਿਲਣ ਦਾ ਆਪਾਂ ਇਹਦਾ?
ਸਤਾਰਾਂ ਕਿਲੋ ਦੁੱਧ ਚੋਇਆ।
ਪਹਿਲਣ ਦਾ ਸੋ ਸਤਾਰਾਂ ਕਿਲੋ ਦੁੱਧ ਪਹਿਲਣ ਦਾ ਇਹਦਾ ਚੋਇਆ ਵਾ।
ਹਾਂ,
ਐਤਕੀ ਫਿਰ ਕਿਹੜੇ ਟੀਕੇ ਤੋਂ ਗੱਭਣਾ ਇਹ?
ਇਹ ਕੀ ਵੀ ਸਾਹ ਨਹੀਂ ਜੀ ਆਪਣੇ ਬਾਹਲਾ ਚੰਗਾ ਇੱਥੇ।
ਠੀਕ ਹੈ, ਸਾਹਣ ਤੋਂ ਲਵਾਈ ਆ।
ਹਾਂ ਹਾਂ, ਉਹ ਹਰਿਆਣੇ ਚ ਲੈ
ਠੀਕ ਹੈ, ਸੋ ਐਵੇਂ ਕਹੇ ਇਹਨੂੰ ਨਾ ਵੇਚਦੀ ਕਿਸੇ ਦਾ ਕੀ ਫਾਇਦਾ ਹਨਾ, ਸਾਹਣ ਤੋਂ ਕਰਾਓ ਸਾ ਜਮਾ ਹਨਾ।
ਹੈ। ਹਾਂ ਹਾਂ, ਆਪਾਂ ਗੱਪ ਨਹੀਂ ਮਾਰਦੇ।
ਤੋਰੀ ਮਾੜਾ। ਸੋ ਕੱਦ ਕਾਠ ਵਗੈਰਾ ਦੇਖੋ, ਜਿੰਦ ਜਾਨ ਬਿਊਟੀ ਬੂਟੀ ਪੂਰੀ ਓਕੇ ਆ ਤੇ ਥਣਾਂ ਦੀ ਸਪੇਸ ਹੀ ਦੱਸਦੀ ਆ ਕਿ ਸਤਾਰਾਂ ਅਠਾਰਾਂ ਕਿਲੋ ਦੁੱਧ ਪਲੂਣ ਦਾ ਦਿੱਤਾ ਵਾ।
ਵੀਹ ਕਿਲੋ ਦੀ ਆਸ ਮੇਲ ਆ।
ਸੋ ਐਤਕੀ ਵੀਰ ਕਹਿੰਦਾ ਵੀਹ ਕਿਲੋ ਦੀ ਆਸ ਉਮੀਦ ਆ, ਤੇ ਮੰਨ ਕੇ ਚੱਲ ਫਿਰ ਚੋਨੇ ਵੀ ਦੋ ਜਣੇ ਬਹਿ ਕੇ ਹੋਣਗੇ ਮੈਂ ਕਹਿੰਦਾ ਇਹਨੂੰ।
ਹਾਂ, ਦੋ ਵੇਲੇ
ਠੀਕ ਹੈ,
ਉਹਨੇ ਗੱਪਣਾ ਲੈ, ਮੈਂ ਤੁਹਾਨੂੰ ਦਿਖਾ ਦਿੰਦਾ ਬਸ।
ਠੀਕ ਹੈ, ਮਤਲਬ ਜਿੱਥੇ ਮਰਜ਼ੀ
ਆਈ ਬਹਿ ਜਾ, ਦੋਨੀ ਪਾਸੇ ਬਹਿ ਜਾਓ, ਕੋਈ ਚੱਕਰ ਨਹੀਂ।
ਠੀਕ ਹੈ, ਜਿਵੇਂ ਮਰਜ਼ੀ ਮੰਨ ਕੇ ਚੱਲ ਵੀ ਨਸਲ ਆ ਜਾਵਾਂ ਇਹਦੇ ਵਿੱਚ ਹਨਾ।
ਹਾਂ ਬਈ, ਦੁੱਧੋਂ ਛੱਡੀ ਆ ਇਹ, ਮਸਾਂ ਦਾਣਾ ਬੰਦ ਕਰ ਕਰ ਛੱਡੀ ਆ।
ਠੀਕ ਹੈ, ਘਰ ਦਾ ਰਵੇ ਤੁਰਿਆ ਹੁੰਦਾ ਆਪਣਾ।
ਘਰ ਦਾ ਹੀ ਆ ਬਈ। ਹਾਂ,
ਠੀਕ ਹੈ, ਸੋ ਘਰ ਦੇ ਰਵੇ ਚੋਂ ਆ ਗਈ।
ਨਹੀਂ ਗੱਪਣ ਪਸ਼ੂ ਬੈਠਣ ਨਹੀਂ ਦਿੰਦਾ, ਦੋਨੀ ਪਾਸੇ ਬਹਿ ਜਾ, ਇੱਧਰ ਦੀ ਬਹਿ ਜਾ।
ਠੀਕ ਹੈ, ਠੀਕ ਹੈ, ਸੋ ਠੰਡੀ ਸੀਲ ਦੇਖੋ ਕਿਆ ਬਾਤ ਆ, ਕਿਸੇ ਕੋਲੋਂ ਹੱਥ ਦਾ। ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਜਮਾ ਲੈਣ ਦੇਣ ਦੋ ਲੱਖ ਪੱਚੀ ਹਜ਼ਾਰ ਦੀ ਦੇਣੀ।
ਮਾਨਤਾਨ ਮਾੜਾ ਮੋਟਾ ਹੋ ਜਾਊਗਾ।
ਮਾਨਤਾਨ ਹੋ ਜੂ ਜੇ ਕੋਈ ਭਾਈ ਆ ਦੂਰੋਂ ਬਾਹਰ
ਠੀਕ ਹੈ, ਪਰ ਆਪਾਂ ਨੂੰ ਆਸ ਉਮੀਦ ਹੈਗੀ ਹੈ ਵੀ ਅਠਾਰਾਂ ਕਿਲੋ ਤੋਂ ਬਾਹਰ ਵਾਲੀ ਮੱਝ ਹੈਗੀ ਹੈ ਇਹ।
ਇਹ ਵੀਹ ਤੋਂ ਬਾਹਰ ਜਾਊਗੀ।
ਅੱਛਾ, ਪੂਰੀ ਤਸੱਲੀ ਆਪਾਂ ਨੂੰ।
ਹਾਂ, ਪੂਰੀ ਤਸੱਲੀ ਹੈ ਬਈ, ਘਰੇ ਚੋਈ ਪਿਆ ਆਪਣੀ।
ਠੀਕ ਹੈ, ਤੇ ਨੰਬਰ ਬੋਲ ਜੀ ਦੁਬਾਰੇ ਆਪਣਾ।
ਨੜਿਨਵੇਂ ਇੱਕ ਪਚਵੰਜਾ ਉੱਨੀ ਇੱਕ ਸਤਾਈ।
ਸੋ ਪਿੰਡ ਮੱਝੂਗੇ, ਜਿਲ੍ਹਾ ਬਰਨਾਲਾ, ਕੋਈ ਵੀ ਨਾ ਤੁਹਾਡੇ ਪਸੰਦ ਆ ਦੇਖ ਕੇ ਖਰੀਦਦਾਰੀ ਕਰ।